ਚੇਅਰਮੈਨ B B M B ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Chairman B B M B.
ਅਸੀਂ ਤਲਵਾੜੇ ਦੇ ਜਿੰਨੇ ਵੀ ਸਾਰੇ ਇਕੱਠੇ ਕਰਾਂਗੇ, ਪਿੰਡਾਂ ਵਾਲਿਆਂ ਨੂੰ ਵੀ ਇਕੱਠੇ ਕਰਾਂਗੇ। ਸਾਰਾ ਵੱਡੇ ਤੋਂ ਵੱਡਾ ਜਿਹੜਾ ਪ੍ਰੋਗਰਾਮ ਹੈ, ਇਹ ਕੀਤਾ ਜਾਏਗਾ। ਤੇ ਐਮਐਲਏ ਦੀ ਜ਼ਿਆਦਾ ਡਿਊਟੀ ਹੈ। ਐਮਐਲਏ ਨੇ ਜਿਹੜਾ ਸਾਡਾ ਡਾਕਟਰ ਇੱਥੇ ਲਿੱਤਾ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਭਾਵੇਂ ਉਹਦੇ ਐਮਐਲਏ ਦੇ ਘਰ ਜਾ ਕੇ ਨਾ ਉੱਥੇ ਬੈਠਣਾ ਪਵੇ ਸਾਨੂੰ।
ਨੇ ਗੇਟ ਰੈਲੀ ਕੀਤੀ ਇੱਥੇ, ਵਧੀਆ ਗੱਲ ਹੈ। ਜਦ ਵੀ ਕਰਮਚਾਰੀ ਨਾਲ ਧੱਕਾ ਹੋਵੇ, ਗੇਟ ਰੈਲੀਆਂ ਕਰਨੀ ਚਾਹੀਦੀਆਂ। ਪਰ ਕਿਆ ਇਹ ਐਮਰਜੈਂਸੀ ਸੇਵਾ ਕੋਈ ਵੱਡਾ ਇਸ਼ੂ ਨਹੀਂ? ਡੈਮ ਤੇ ਕੋਈ ਹਾਦਸਾ ਵਾਪਰਦਾ ਤਾਂ ਕੀ ਫੀਡਬੈਕ ਹੈ ਸਾਡੇ ਕੋਲ? ਆ ਪ੍ਰਮਾਤਮਾ ਦੇ ਹਵਾਲੇ ਰੱਖਤਾ। ਚੇਅਰਮੈਨ B B M B ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇਸ ਹਸਪੀਟਲ ਨਾਲ ਹਿਮਾਚਲ ਦੇ ਵੀ ਮਤਲਬ ਬੰਦੇ ਇੱਧਰ ਆਉਂਦੇ ਸੀ, ਪੰਜਾਬ ਦੇ ਵੀ ਇੱਧਰੋਂ ਆਉਂਦੇ ਸੀ। ਕੋਈ ਵੀ ਹਾਦਸਾ ਹੋ ਜਾਂਦਾ ਤਾਂ ਉਹ ਕਹਿੰਦੇ, "ਚਲੋ ਉੱਥੇ ਤਲਵਾੜਾ।" ਮਤਲਬ ਮੇਨ ਸਾਨੂੰ ਤਲਵਾੜਾ ਇੱਕ ਹਸਪੀਟਲ ਜਿਹੜਾ ਨੀਅਰੈਸਟ ਹਸਪੀਟਲ ਹੈ, ਪਰ ਅੱਜ ਦੇਖ ਲਓ ਕੀ ਹਾਲਾਤ ਹੈ ਇਹਦੇ।
ਸਾਡੀ ਇਹ ਮੰਗ ਹੈ ਐਮਐਲਏ ਸਾਹਿਬ ਅੱਗੇ ਕਿ ਇੱਥੇ ਡਾਕਟਰ ਲਿਆਓ, ਐਮਰਜੈਂਸੀ ਸੇਵਾ ਜਿਹੜੀ B B M B ਪ੍ਰਸ਼ਾਸਨ ਨੇ ਬੰਦ ਕੀਤੀ ਹੈ, ਉਹ ਸ਼ੁਰੂ ਕਰਾਓ।
ਪੰਜਾਬ ਸਰਕਾਰ ਦੇ ਆਪਣੇ ਕੋਟੇ ਦੇ ਡਾਕਟਰ ਇੱਥੇ ਪੂਰੇ ਕੀਤੇ ਜਾਣ। ਇਹ ਥੋੜ੍ਹੀ ਯਕਦਮ ਐਮਰਜੈਂਸੀ ਬੰਦ ਕਰ ਦਿਓ। ਸਾਡਾ ਸਟਾਫ ਪੂਰਾ ਕੀਤਾ ਜਾਵੇ। ਜੇ ਤੁਸੀਂ ਕੁਝ ਕਰੋਗੇ, ਸਭ ਕੁਝ ਹੋਣਾ। ਤਾਂ ਸਾਥੀਓ, ਤੁਹਾਡਾ ਇਨਸੈਂਟਿਵ ਕਿੱਥੇ ਆ? ਇਸ ਕਰਕੇ ਇਹਦਾ ਠੇਕਾ ਨਹੀਂ ਹੋ ਸਕਦਾ। ਕਿੰਨੇ ਦਾ ਠੇਕਾ ਹੋਣਾ? ਜੇ ਨਹੀਂ ਹੈ, ਚੀਫ ਇੰਜੀਨੀਅਰ ਸਾਹਿਬ, ਸਾਡੇ ਕੋਲੋਂ ਲੈ ਲੈ 500-500 ਰੁਪਈਆ। ਅੰਬ ਦੇਖੋ, ਕਾਬੂ ਕਰ ਲਏ ਸਾਰੇ ਰਾਜਸਥਾਨ ਨੂੰ ਭੇਜਣ ਵਾਸਤੇ। ਮੈਂ ਸਿੱਧੀ ਗੱਲ ਕਰਦਾ, ਬਾਕੀ ਕਿਸੇ ਨੇ ਨਹੀਂ ਬੋਲਣਾ।
ਹਾਂ ਸਰ, ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਸ਼ਿਵ ਕੁਮਾਰ ਜੀ।
ਸਰ, ਇਹ ਕੀ ਮਾਮਲਾ ਜਿਹੜਾ B B M B ਐਮਰਜੈਂਸੀ ਬੰਦ ਕੀਤੀ ਹੈ?
ਸਰ, ਇਹ B B M B ਹਸਪਤਾਲ ਜਿਹੜਾ ਕਿ ਸਨ 1965 ਚ ਇਹ ਹੋਂਦ ਚ ਆਇਆ ਜਦੋਂ ਇਹ B B M B Beas dam ਵੀ ਨਹੀਂ ਬਣਿਆ ਸੀ, ਉਹ 1974 ਚ ਹੋਂਦ ਚ ਆਇਆ।
ਜੀ। ਜੀ।
ਇਸ ਟਾਈਮ ਦਾ ਹਸਪੀਟਲ ਸੀਗਾ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਭਲੇ ਟਾਈਮ ਦਾ 100 ਬੈੱਡ ਦਾ ਸਭ ਤੋਂ ਵੱਡਾ ਹਸਪੀਟਲ ਅੱਜ ਡਿਸਪੈਂਸਰੀ ਦਾ ਰੂਪ ਧਾਰ ਚੁੱਕਿਆ।
ਜੀ।
ਇੱਥੇ ਜਿਹੜਾ ਡਾਕਟਰ ਐਮਰਜੈਂਸੀ ਬੰਦ ਕਰ ਦਿੱਤੀ ਗਈ। ਇੱਕ ਇੱਥੇ ਡਾਕਟਰ ਸੀਗੇ, ਉਹਨਾਂ ਦੀ ਟਰਾਂਸਫਰ ਜਿਹੜੀ ਨਾਲ ਲੱਗਦੇ 8 ਕਿਲੋਮੀਟਰ ਹਸਪੀਟਲ ਭੋਲ ਕਲੋਤੇ ਕਰ ਦਿੱਤੀ ਗਈ।
ਜੀ।
ਸਾਡੀ ਪੰਜਾਬ ਸਰਕਾਰ, ਐਮਐਲਏ ਅੱਗੇ, B B M B ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹ ਇੱਕ ਸੋਚਣ ਵਾਲੀ ਗੱਲ ਹੈ ਸਰ ਕਿ ਦੇਖੋ, ਐਡਾ ਵੱਡਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਤੇ ਪ੍ਰਮਾਤਮਾ ਨਾ ਕਰੇ, ਮੈਂ ਸ਼ਬਦ ਬੋਲ ਰਿਹਾ ਕਿ ਕੋਈ ਐਮਰਜੈਂਸੀ ਪੈ ਜਾਵੇ ਰਾਤ ਦੀ, ਕੋਈ ਡੈਮ ਤੇ ਹਾਦਸਾ ਕੁਝ ਹੋ ਜਾਵੇ, ਤਾਂ ਕੀ ਸਮਾਧਾਨ ਹੈ, ਕੀ ਫੀਡਬੈਕ ਹੈ? ਬੜੇ ਦੁੱਖ ਨਾਲ ਗੱਲ ਹੈ, ਬੜੇ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ, ਲੋਕਲ ਐਮਐਲਏ ਵੀ ਸੁੱਤੇ ਪਏ, ਐਮਪੀ ਵੀ ਸੁੱਤੇ ਪਏ ਔਰ B B M B ਪ੍ਰਸ਼ਾਸਨ ਤਾਂ ਖੈਰ ਸੁੱਤਾ ਹੀ ਪਿਆ।
ਸਰ, ਜੇ ਗੱਲ ਕੀਤੀ ਜਾਵੇ, ਸੱਤਾ ਤੋਂ ਆਉਣ ਤੋਂ ਪਹਿਲੇ ਇੱਥੇ ਦਾ ਦੌਰਾ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀਗਾ ਔਰ ਉਹਨੇ ਪੂਰਾ ਆਸ਼ਵਾਸਨ ਦਿੱਤਾ ਸੀਗਾ ਵੀ ਮੈਂ ਮਹੀਨੇ ਦੇ ਵਿੱਚ ਵਿੱਚ ਇਸ ਹਸਪੀਟਲ ਨੂੰ ਪੈਰਾਂ 'ਚ ਲਿਆਉਂਗਾ, ਡਾਕਟਰ ਲੈ ਕੇ ਆਉਂਗਾ। ਔਰ ਮੇਰੇ ਖਿਆਲ ਨਾਲ 2-2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਠੀਕ ਹੈ। ਉਸ ਤੋਂ ਬਾਅਦ ਉਹ ਨਾ ਸੀਐਮ ਸਾਹਿਬ ਪਹੁੰਚੇ ਆ ਔਰ ਨਾ ਉਹਨਾਂ ਦੇ ਡਾਕਟਰ ਪਹੁੰਚੇ। ਜਿਹੜੇ ਡਾਕਟਰ ਸੀਗੇ ਪੰਜਾਬ ਸਰਕਾਰ ਦੇ, ਉਹ ਵੀ ਵਾਪਸੀ ਲੈ ਗਏ। ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਸਰਕਾਰ ਸਿਰਫ ਮੀਡੀਆ 'ਚ ਆਈ। ਭਗਵੰਤ ਜੀ ਮਾਨ ਜੀ ਨੇ ਇੱਥੇ ਰਾਊਂਡ ਮਾਰਿਆ ਸੀ ਇਲੈਕਸ਼ਨ ਤੋਂ ਪਹਿਲੇ। ਉਸ ਤੋਂ ਬਾਅਦ ਪਿੱਛੇ ਜੇ ਦੇਖਿਆ ਹੁਣ ਤੁਸੀਂ, ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਦਾ ਵੀ ਵੀਡੀਓ ਕਾਫੀ ਟੈਗ ਕੀਤਾ ਗਿਆ ਲੋਕਲ ਬੰਦੇ, ਲੋਕਲ ਐਨਜੀਓ ਦੁਆਰਾ ਸਾਥੀਓ, ਮੈਂ ਕਹਿਣਾ ਚਾਹੁੰਦਾ ਮੀਡੀਆ ਦੇ ਰਾਹੀਂ ਕਿ ਵੀਡੀਓ ਟੈਗ ਕਰਨਾ ਕੁਝ ਨਹੀਂ ਹੋਣਾ।
ਜੀ।
ਚੰਗਾ ਵੀਡੀਓ ਟੈਗ ਕੀਤਾ, ਐਮਰਜੈਂਸੀ ਬੰਦ ਹੋ ਗਈ। ਕਾਹਦੀ ਗੱਲ? ਜੇ ਗੱਲ ਕੀਤੀ, ਮਿਲੇ ਊਰਜਾ ਮੰਤਰੀ ਨੂੰ ਮਿਲੇ, ਹੋਰ ਨੂੰ ਮਿਲੇ, ਤਾਂ ਹੈਲਥ ਮਿਨਿਸਟਰ ਨੂੰ ਮਿਲੇ, ਨੱਡਾ ਸਾਹਿਬ ਨੂੰ ਮਿਲੇ ਔਰ ਹਰਭਜਨ, ਤਾਂ ਸਿੱਟਾ ਕੀ ਨਿਕਲਿਆ? ਸਿੱਟਾ ਇਹ ਨਿਕਲਿਆ ਕਿ ਡਾਕਟਰ ਵੀ ਜਾਂਦਾ ਲੱਗਾ ਜਿਹੜਾ ਸਾਡਾ ਇੱਥੇ ਸੀਗਾ।
ਸਰ, ਗੱਲ ਕੀਤੀ ਜਾਵੇ, ਇਕੱਲੇ ਡਾਕਟਰਾਂ ਦੀ ਕਮੀ ਨਹੀਂ, ਪੂਰੇ ਸਟਾਫ ਦੀ ਕਮੀ ਆ, ਮਸ਼ੀਨਰੀਆਂ ਇੱਥੇ ਬੇਕਾਰ ਪਈਆਂ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦੇਖੋ, ਇੱਥੇ ਤਾਂ ਅਲਟਰਾਸਾਊਂਡ ਵਾਲੀ ਮਸ਼ੀਨ ਦਾ ਇਸ਼ੂ ਕਦੋਂ ਦਾ ਪੈਂਡਿੰਗ ਪਿਆ। ਸਟਾਫ ਬਹੁਤ, ਮਤਲਬ ਪਿੱਛੇ ਦੇਖੋ ਨੰਗਲ ਹਾਦਸਾ ਹੋਇਆ ਸਾਡੇ ਹਸਪੀਟਲ 'ਚ, ਇੱਥੇ ਵੀ ਹਾਦਸਾ ਹੋ ਸਕਦਾ, ਕੈਮਰੇ ਕੋਈ ਨਹੀਂ, ਸਿਕਿਉਰਿਟੀ ਕੋਈ ਨਹੀਂ। 80-85 ਲੱਖ ਰੈਨੋਵੇਸ਼ਨ ਦਾ ਲਾਤਾ, ਡਾਕਟਰ ਤੁਸੀਂ ਲਿਆਣੇ ਨਹੀਂ। ਬੜੇ ਅਫਸੋਸ ਦੀ ਗੱਲ ਹੈ, ਐਮਰਜੈਂਸੀ ਜਿਹੜੀ ਜ਼ਰੂਰੀ ਹੈ ਪ੍ਰੋਜੈਕਟ ਦੇ ਬਿਹਾਫ ਤੇ ਔਰ ਨੀਅਰ ਲੋਕਲ, ਜਿਹੜੇ ਲੋਕਲ ਆਪਣੇ ਪਿੰਡ ਪੈਂਦੇ ਉਹਨਾਂ ਵਾਸਤੇ ਔਰ ਮੇਨ ਪ੍ਰੋਜੈਕਟ ਵਾਸਤੇ ਹਸਪੀਟਲ ਸੀਗਾ। ਤਾਂ ਬੜੇ ਅਫਸੋਸ ਦੀ ਗੱਲ ਹੈ ਜੀ। ਦੇਖੋ ਪਿੱਛੇ ਜਿਹੜਾ 2-3 ਸਾਲ ਚ ਘਾਣ ਜਿਹੜਾ ਆਪਣੇ ਤਲਵਾੜਾ ਟਾਊਨਸ਼ਿਪ ਚ ਦੇਖਣ ਚ ਆਇਆ, ਅਸੀਂ ਜਿਹੜੀ ਆਪਣੇ ਪ੍ਰਾਪਤ ਕੀਤੀਆਂ ਮੰਗਾਂ ਵੀ ਸਾਡੀਆਂ ਜਾਂਦੀਆਂ ਲੱਗੀਆਂ। ਕਲੋਨੀ ਚ ਦੇਖ ਲਓ, ਇੰਨਾ ਕੁ ਕਚਰਾ ਪਿਆ, ਇੰਨੀ ਕੁ ਬੂਟੀ ਹੈ ਕਿ ਸਾਨੂੰ ਆਪਣੇ ਘਰ ਤੋਂ ਬਾਹਰ ਨਿਕਲਣ ਦੀ ਵੀ ਮਤਲਬ ਡਰ ਲੱਗਦਾ। ਬਿਲਕੁਲ B B M B management, Beas dam chief engineer ਦਾ ਚੇਅਰਮੈਨ ਇੱਥੇ ਆਂਦੇ, ਘੁੰਮਦੇ ਫਿਰਦੇ, ਚੇਅਰਮੈਨ ਚੱਕਰ ਲਾਂਦਾ, ਕਿਉਂ ਨਹੀਂ ਕਲੋਨੀ ਦੇ ਅੰਦਰ ਚੱਕਰ ਲਾਂਦਾ, ਕਿਉਂ ਨਹੀਂ ਦੇਖਦਾ? ਕਿਆ ਇੱਥੇ ਬੰਦੇ ਨਹੀਂ ਰਹਿੰਦੇ?
ਜੇ ਤੁਹਾਡੀ ਇਹ ਐਮਰਜੈਂਸੀ ਦੀ ਮੰਗ ਨਾ ਮੰਨੀ ਗਈ ਤਾਂ ਤੁਸੀਂ ਕੀ ਅੱਗੇ ਤੁਹਾਡੀ ਰਣਨੀਤੀ ਹੈ?
ਸਾਡੀ ਸਿੱਧੀ ਚੇਤਾਵਨੀ ਹੈ ਜੀ, 15 ਦਿਨ ਦਾ ਅਲਟੀਮੇਟਮ ਹੈ। ਅਸੀਂ ਲੋਕਲ ਪਿੰਡਾਂ ਨੂੰ ਲੈ ਕੇ, ਲੋਕਲ ਨੀਅਰ ਜਿਹੜੇ ਅਪ ਟੂ ਧਮੇਟਾ, ਸਾਰਿਆਂ ਨੂੰ ਇਕੱਠਾ ਕਰਕੇ ਇੱਥੇ ਵੱਡਾ ਐਜੀਟੇਸ਼ਨ ਕਰਾਂਗੇ ਅਗਰ ਐਮਰਜੈਂਸੀ ਨਹੀਂ ਚੱਲਦੀ।
ਸੋ ਇਹ ਤਾਂ ਸੀਗੇ B B M B Bhakra Beas EMPLOYEE ਦੇ ਯੂਨੀਅਨ ਦੇ ਪ੍ਰਧਾਨ ਔਰ ਸੈਕਟਰੀ ਸਾਹਿਬ। ਤੇ ਦੇਖੋ ਇਹ ਮਸਲਾ ਕਦੋਂ ਤੱਕ ਹੱਲ ਹੁੰਦਾ।